ਵਾਹਿਗੁਰੂ ਸਾਹਿਬ ਜੀਓ। ਮਾਰੂ ਸੋਲਹੇ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹੁਕਮੀ ਸਹਜੇ ਸ੍ਰਿਸ਼ਟ ਉਪਾਈ, ਕਰ ਕਰ ਵੇਖੈ ਆਪਣੀ ਵਡਿਆਈ। ਆਪੇ ਕਰੇ ਕਰਾਏ ਆਪੇ, ਹੁਕਮੇ ਰਹਿਆ ਸਮਾਈ ਹੇ।
ਹੋਰ ਬੋਲੋ।
ਮਾਇਆ ਮੋਹ ਜਗਤ ਗੁਬਾਰਾ, ਗੁਰਮੁਖ ਬੂਝੈ ਕੋ ਵਿਚਾਰਾ। ਆਪੇ ਨਦਰ ਕਰੇ ਸੋ ਪਾਏ, ਆਪੇ ਮੇਲ ਮਿਲਾਈ ਹੇ। ਆਪੇ ਨਦਰ ਕਰੇ ਸੋ ਪਾਏ, ਆਪੇ ਮੇਲ ਮਿਲਾਈ ਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਥੋੜਾ ਥੋੜਾ ਵੈਦ ਜੀ ਪਿੱਛੇ ਨੂੰ ਸਵਾਸਾ ਹੋ ਜਾਓ, ਇਧਰ ਮੱਥਾ ਟੇਕਣ ਵਾਲਾ ਥਾਂ ਘੱਟ ਹੈ।
ਸਾਹਿਬ ਜੀਓ। ਮਾਰੂ ਸੋਲਹੇ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹੁਕਮੀ ਸਹਜੇ ਸ੍ਰਿਸ਼ਟ ਉਪਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੇ ਸ੍ਰੀ ਕਰਤਾਰਪੁਰ ਸਾਹਿਬ ਰਾਵੀ ਦੇ ਕਿਨਾਰੇ ਬੈਠ ਕੇ ਇਹ ਅਗੰਮੀ ਬਾਣੀ ਜੋ ਮਾਰੂ ਸੋਲਹੇ ਹਨ, 22 ਸ਼ਬਦ ਹਨ ਮਹਾਰਾਜ ਦੇ, ਇਹ ਸਤਿਗੁਰੂ ਜੀ ਨੇ ਉਚਾਰਨ ਕੀਤੇ ਹਨ, ਜਿਸ ਵਿੱਚ ਬ੍ਰਹਮ ਵਿਦਿਆ ਹਰੇਕ ਅੰਗ ਤੋਂ ਮਹਾਰਾਜ ਸਾਹਿਬ ਜੀ ਨੇ ਸੰਪੂਰਨ Gurbani ਦੇ ਅੰਦਰ ਲਵਾਲਵ ਭਰੀ ਹੋਈ ਹੈ ਅਤੇ ਪਖੰਡ ਦਾ ਖੰਡਨ ਕੀਤਾ ਹੈ ਅਤੇ ਨਾਮ ਦੁਆਰਾ ਪਰਮੇਸ਼ਰ ਦੀ ਪ੍ਰਾਪਤੀ ਕਥਨ ਕੀਤੀ ਹੈ। ਹੋਰ ਜਿਤਨੇ ਸਾਧਨ ਹਨ ਉਹਨਾਂ ਦੇ ਤਾਈਂ ਮਹਾਰਾਜ ਸਾਹਿਬ ਜੀ ਨੇ ਇਹ ਬਚਨ ਕੀਤੇ ਕਿ ਬਿਨਾਂ ਪਰਮੇਸ਼ਰ ਦੇ ਨਾਮ ਤੋਂ ਸੁੱਖ ਨਹੀਂ ਕਿਸੇ ਨੂੰ ਪ੍ਰਾਪਤ ਹੁੰਦਾ, ਸਤਿਗੁਰੂ ਸਾਹਿਬ ਤੋਂ ਬਗੈਰ ਭਰਮ ਨਹੀਂ ਕਿਸੇ ਦਾ ਨਿਵਰਤ ਹੁੰਦਾ। ਇਹ ਪਵਿੱਤਰ ਬਚਨ ਕਹਿੰਦਿਆਂ ਹੋਇਆਂ ਮਹਾਰਾਜ ਨੇ ਸੋਲਹੇ ਸਮਾਪਤ ਕੀਤੇ ਹਨ। ਹੁਣ ਮਹਾਰਾਜ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਜੀ ਸ੍ਰੀ ਗੋਇੰਦਵਾਲ ਸਾਹਿਬ ਦੇ ਵਿੱਚ ਨਿਵਾਸ ਕਰ ਰਹੇ ਹਨ। ਗੋਇੰਦਵਾਲ ਸਾਹਿਬ 'ਚ ਬੈਠਿਆਂ ਤੋਂ ਚੋਜੀ ਪਾਤਸ਼ਾਹ ਦੀਨ ਦੁਨੀ ਦੇ ਵਾਲੀ ਦੇ ਹਜ਼ੂਰ ਸੰਗਤਾਂ ਚਾਰ ਚੁਫੇਰੇ ਜੁੜ ਕੇ ਘੇਰਾ ਘੱਤ ਕੇ ਬੈਠੀਆਂ ਹਨ।
ਸਤਿਗੁਰੂ ਮਹਾਰਾਜ ਅੰਤਰਜਾਮੀ ਗਰੀਬ ਨਵਾਜ ਸਤਿਗੁਰੂ ਜੀ ਪਰਮ ਪਵਿੱਤਰ ਉਪਦੇਸ਼ ਬਖਸ਼ਦੇ ਹੋਏ ਸਿੱਖਾਂ ਦੇ ਮਨ ਦੀ ਭਾਵਨਾ ਜਾਣ ਕੇ ਸਤਿਗੁਰੂ ਜੀ ਅਤਿਅੰਤ ਪ੍ਰਸੰਨਤਾ ਦੇ ਨਾਲ ਮਿਹਰ ਦੀ ਨਿਗਾਹ ਨਾਲ ਤੱਕ ਰਹੇ ਹਨ। ਸਿੱਖਾਂ ਨੂੰ ਉਸ ਵਕਤ ਬੇਨਤੀ ਕੀਤੀ ਕਿ ਹੇ ਸਤਿਗੁਰੂ ਚੋਜੀ ਪਾਤਸ਼ਾਹ, ਜਿਵੇਂ ਪਹਿਲੇ ਪਾਤਸ਼ਾਹ ਜੀ ਨੇ 22 ਸੋਲਹੇ ਉਚਾਰਨ ਕਰਕੇ ਹਜ਼ੂਰ ਕਿਰਤਾਰਥ ਕੀਤਾ ਹੈ, ਇਵੇਂ ਆਪ ਵੀ ਆਪ ਦੀ ਰਸਨਾ ਤੋਂ ਸੰਗਤਾਂ ਨੂੰ ਪਵਿੱਤਰ ਉਪਦੇਸ਼ ਬਖਸ਼ੋ। ਉਸੇ ਧਾਰਨਾ 'ਚ ਹੋਵੇ ਜਿਸ ਲੈਅ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ 16-16 ਪੌੜੀਆਂ ਵਾਲੇ ਸ਼ਬਦ ਉਚਾਰਨ ਕੀਤੇ ਹੈ। ਸੁਣ ਕੇ ਗਰੀਬ ਨਵਾਜ ਜੀ ਸੰਗਤਾਂ ਦੀ ਪ੍ਰਾਰਥਨਾ ਨੂੰ ਪਰਮ ਕਿਰਪਾਲਤਾ ਦੇ ਨਾਲ 24 ਸੋਲਹੇ ਉਚਾਰਨ ਕਰਦੇ ਹਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ। ਸੋ ਪਰਮੇਸ਼ਰ ਨੂੰ ਜਿਸ ਕਰਕੇ ਲਹੇ ਲਖਿਆ ਜਾਵੇ, 16-16 ਪੌੜੀਆਂ ਵਾਲੇ ਜਿਹੜੇ ਸ਼ਬਦ ਹਨ, ਮਹੱਲਾ ਤੀਜਾ ਤੀਜੇ ਪਾਤਸ਼ਾਹ ਸਤਿਗੁਰੂ ਜੀ ਉਚਾਰਨ ਕਰਦੇ ਹਨ।
ਇਕ ਓੰਕਾਰ ਸਤਿਗੁਰ ਪ੍ਰਸਾਦਿ।
ਇੱਕ ਅਦਵੈਤ ਰੂਪ ਪਰਮੇਸ਼ਵਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿ ਕਾਲਵਾਦ ਰੂਪ ਹੈ, ਗੁਰੂ ਚੈਤਨ ਸਰੂਪ ਹੈ, ਪ੍ਰਸਾਦ ਆਨੰਦ ਰੂਪ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਆਦਿ ਵਿੱਚ ਬੀਜ ਮੰਤਰ ਉਚਾਰਨ ਕਰਕੇ ਮਹਾਰਾਜ ਸਾਹਿਬ ਅੰਮ੍ਰਿਤ ਬਾਣੀ ਆਰੰਭ ਕਰਦੇ ਹਨ।
ਹੁਕਮੀ ਸਹਜੇ ਸ੍ਰਿਸ਼ਟ ਉਪਾਈ।
ਹੁਕਮੀ ਕੌਣ ਹੈ? ਜੋ ਹੁਕਮ ਵਾਲਾ ਹੈ। ਹੁਕਮ ਵਾਲਾ ਪਰਮੇਸ਼ਵਰ ਹੈ, ਅਕਾਲ ਪੁਰਖ ਵਾਹਿਗੁਰੂ। ਉਹ ਹੁਕਮੀ ਪਰਮੇਸ਼ਵਰ ਨੇ ਜਿਵੇਂ ਜਲ ਚੋਂ ਲਹਿਰ ਉੱਠਦੀ ਹੈ, ਇਸੇ ਪ੍ਰਕਾਰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਸਹਿਜੇ ਜਦੋਂ ਜੀਆਂ ਦੇ ਕਰਮ ਫਲ ਦੇਣ ਵਾਸਤੇ ਅਭਿਮੁਖ ਹੋਏ ਤੇ ਉਸ ਵਕਤ ਮਹਾਰਾਜ ਸਾਹਿਬ ਜੀ ਨੇ ਹੁਕਮੀ ਨੇ ਸਹਿਜੇ ਆਪਣੇ ਆਪ ਤੋਂ ਜਲ ਤਰੰਗਵਤ ਇਹ ਸ੍ਰਿਸ਼ਟੀ ਜਦੋਂ ਕਰਮ ਜੀਆਂ ਦੇ ਫਲ ਦੇਣ ਨੂੰ ਬੇਅਭਿਮੁਖ ਹੋ ਜਾਂਦੇ ਹੈ, ਫਲ ਦੇਣੋਂ ਸਮਰੱਥ ਨਹੀਂ ਰਹਿੰਦੇ, ਉਸ ਵਕਤ ਮਹਾਰਾਜ ਪਰਲੋਂ ਕਰ ਲੈਂਦੇ ਹੈ। ਜਿਸ ਵੇਲੇ ਜੀਆਂ ਦੇ ਕਰਮ ਫੇਰ ਵੀ ਸਨਮੁਖ ਹੁੰਦੇ ਹੈ ਕਰਮ ਫਲ ਦੇਣ ਵਾਸਤੇ, ਉਸ ਵੇਲੇ ਅੰਤਰਯਾਮੀ ਰਚਨਾ ਨੂੰ ਰਚ ਲੈਂਦਾ ਹੈ, ਉਸ ਨੂੰ ਕਰਦੇ ਹੋਏ ਨੂੰ ਦੇਰ ਨਹੀਂ ਲੱਗਦੀ ਹੈ। ਸੋ ਹੁਕਮੀ ਮੁਸਲਮਾਨਾਂ ਦਾ ਮਤ ਹੈ ਕਿ 7 ਦਿਨਾਂ ਵਿੱਚ ਰੱਬ ਨੇ ਸ੍ਰਿਸ਼ਟੀ ਨੂੰ ਪੈਦਾ ਕੀਤਾ, ਹਫ਼ਤਾ ਫਿਰ ਉਦੋਂ ਦਾ ਬਣਿਆ ਕਿ ਫਿਰ ਆਰਾਮ ਕੀਤਾ ਰੱਬ ਨੇ। ਇਹ ਮੁਸਲਮਾਨਾਂ ਦਾ ਮਤ ਹੈ। ਅਤੇ ਇਸੇ ਪ੍ਰਕਾਰ ਸਾਂਖੀਆਂ ਦਾ ਮਤ ਹੈ, ਕਹਿੰਦੇ ਪਹਿਲਾਂ 9 ਪੈਦਾ ਕੀਤੇ, ਪੁਰਖ, ਪ੍ਰਕਿਰਤੀ, ਤਿਰਦਾ ਹੰਕਾਰ, ਮਈ ਤੱਤ, ਪੰਜ ਤਨ ਮਾਤਰਾ, ਨਵਾਂ ਨੂੰ ਰਚ ਕੇ ਫਿਰ ਸ੍ਰਿਸ਼ਟੀ ਰਚੀ ਹੈ। ਉਹ ਹੈ ਅਨੀਸ਼ਵਰਵਾਦੀ। ਇਹ ਸਾਂਖ ਦਾ ਮਤ ਹੈ।
ਅਤੇ ਇਸੇ ਪ੍ਰਕਾਰ ਸਾਧ ਸੰਗਤ ਜੀ ਵੇਦਾਂਤੀ ਕਹਿੰਦੇ ਅਗਿਆਨ ਕਰਕੇ ਸ੍ਰਿਸ਼ਟੀ ਰਚੀ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਜਿਹੜੇ ਪੂਰਬ ਮੀਮਾਂਸਾ ਵਾਲੇ ਉਹ ਕਹਿੰਦੇ ਕਰਮਾਂ ਕਰਕੇ ਸ੍ਰਿਸ਼ਟੀ ਪੈਦਾ ਹੋਈ ਹੈ। ਜੋਗੀ ਜਿਹੜੇ ਕਹਿੰਦੇ ਪਰਮਾਣੂਆਂ ਤੋਂ ਪੈਦਾ ਹੋਈ ਹੈ। ਨਿਆਇਕ ਵੀ ਪਰਮਾਣੂਆਂ ਤੋਂ ਸ੍ਰਿਸ਼ਟੀ ਉਤਪਤੀ ਮੰਨਦੇ ਹਨ। ਕਹਿੰਦੇ ਐ ਦੋ ਜੁੜ ਕੇ ਦੁਣਕਾ, ਤਿੰਨ ਜੁੜ ਕੇ ਤਿਣਕਾ, ਇਉਂ ਕਹਿੰਦੇ ਐ ਇਹ ਜੁੜ ਕਰਕੇ ਜਿਹੜੇ ਪਰਮਾਣੂ ਹਰਕਤ ਕਰਨ ਲੱਗ ਗਏ ਤੇ ਸ੍ਰਿਸ਼ਟੀ ਪੈਦਾ ਹੋ ਗਈ। ਪਰ ਹਰਕਤ ਕਰਾਉਣ ਵਾਲੀ ਚੇਤਨ ਸੱਤਾ ਤੋਂ ਬਿਨਾਂ ਕਿਵੇਂ ਕਰ ਸਕਦੇ ਹੈ? ਇਸ ਕਰਕੇ ਸਤਿਗੁਰਾਂ ਦਾ ਮਤ ਹੁਕਮੀ ਉਹ ਪਰਮੇਸ਼ਰ ਜੋ ਹੈ,
ਹੁਕਮੀ ਸਹਜੇ ਸ੍ਰਿਸ਼ਟ ਉਪਾਈ।
ਉਸ ਹੁਕਮੀ ਪਰਮੇਸ਼ਰ ਨੇ ਸਹਿਜੇ ਹੀ ਨਿਰਜਤਨ ਹੀ ਆਪਣੇ ਮੌਜ ਦੇ ਅੰਦਰ ਹੀ ਸੋ ਸ੍ਰਿਸ਼ਟੀ ਨੂੰ ਉਤਪੰਨ ਕੀਤਾ ਹੈ।
ਕਰ ਕਰ ਵੇਖੈ ਆਪਣੀ ਵਡਿਆਈ।
ਫੇਰ ਸਾਰਿਆਂ ਦੀ ਕਰਕੇ ਪਾਲਣਾ ਬਾਹਰਲੇ ਪਾਸੇ ਦੀ ਇੱਧਰਲੇ ਪਾਸੇ ਆ ਜਾਓ, ਸ਼ੱਕ ਸਾਰੀ ਸੰਗਤ ਖੁੱਲ੍ਹੀ ਆ ਕੇ ਬੈਠ ਜਾਓ।
ਕਰ ਕਰ ਵੇਖੈ ਆਪਣੀ ਵਡਿਆਈ।
ਕਰਕੇ ਉਤਪਤੀ ਕਰਕੇ ਪਾਲਣਾ, ਜਿਵੇਂ ਆਪਦੀ ਉਸ ਦੀ ਵਡਿਆਈ ਇੱਛਾ ਹੈ, ਇਸ ਪ੍ਰਕਾਰ ਮਹਾਰਾਜ ਸਾਹਿਬ ਕਰਕੇ ਵਡਿਆਈ ਆਪਣੀ ਇੱਛਾ ਮੁਤਾਬਕ ਸਾਰਿਆਂ ਨੂੰ ਵੇਖਿਆ ਪ੍ਰਕਾਸ਼ ਰਿਹਾ ਹੈ।
ਆਪੇ ਕਰੇ ਕਰਾਏ ਆਪੇ।
ਇੱਧਰ ਦੀ ਸਿੰਘੋ ਲੰਘ ਜਾਣ ਦੇ ਇਹਨਾਂ ਨੂੰ, ਇੱਥੋਂ ਦੀ ਲੰਘ ਜਾਣ ਦੇ ਅਜੈਬ ਸਿਆ। ਚਲੋ ਜੀ। ਸੱਚੇ ਪਾਤਸ਼ਾਹ ਜੀ ਕਰਦਾ ਹੈ ਪਾਲਣਾ, ਆਪ ਹੀ ਕਰਾਉਂਦਾ ਹੈ, ਪ੍ਰੇਰ ਕਰਕੇ ਵਿਸ਼ਨੂੰ ਆਦਿਕਾਂ ਤੋਂ ਪਾਲਣਾ, ਆਪੇ ਹੀ ਜਗਤ ਨੂੰ ਰਚਦਾ ਹੈ ਤੇ ਆਪ ਹੀ ਮਹਾਰਾਜ ਸਾਹਿਬ ਜਗਤ ਦੀ ਰਚਨਾ ਨੂੰ ਬ੍ਰਹਮਾ ਆਦਿਕਾਂ ਨੂੰ ਪ੍ਰੇਰ ਕੇ ਕਰਾਉਂਦਾ ਹੈ।
ਹੁਕਮੇ ਰਹਿਆ ਸਮਾਈ ਹੈ।
ਉਹ ਆਪ ਦੇ ਹੁਕਮ ਦੁਆਰਾ ਹੁਕਮ 'ਚ ਸਾਰੀ ਸ੍ਰਿਸ਼ਟੀ ਨੂੰ ਰੱਖ ਕੇ ਸਾਰਿਆਂ 'ਚ ਹੀ ਸਮਾ ਰਿਹਾ, ਮਿਲ ਰਿਹਾ ਹੈ ਪਿਆਰੇ।
ਮਾਇਆ ਮੋਹ ਜਗਤ ਗੁਬਾਰਾ।
ਇਹ ਸਾਰਾ ਸੰਸਾਰ ਉਸ ਵਾਹਿਗੁਰੂ ਨੂੰ ਹੁਕਮੀ ਨੂੰ ਕਿਉਂ ਨਹੀਂ ਮਾਰਾ ਬੁੱਝਦਾ ਹੈ? ਤਾਂ ਆਪ ਕਹਿੰਦੇ ਨੇ ਮਾਇਆ ਦਾ ਮੋਹ ਐਸਾ ਹੈ, ਸਾਰੇ ਜਗਤ ਨੂੰ ਜੋ ਜੈ ਪੈਦਾ ਹੋਏ ਤੇ ਗਤ ਨਾਸ ਹੋਣ ਵਾਲੇ ਹੈ, ਇਹਨਾਂ ਨੂੰ ਗਵਾਰ ਅੰਧੇਰਾ ਚੜਿਆ ਹੋਇਆ ਬੜਾ ਭਾਰੀ ਮਾਇਆ ਦੇ ਮੋਹ ਦਾ।
ਗੁਰਮੁਖ ਬੂਝੈ ਕੋ ਵਿਚਾਰਾ।
ਇਸ ਵਿਚਾਰ ਨੂੰ ਕੋਈ ਕੋਈ ਗੁਰਮੁਖ ਹਨਗੇ, ਜਿਹੜੇ ਗੁਰਾਂ ਦੁਆਰਾ ਮੁਖੀ ਦੁਆਰਾ ਬੁੱਝਦੇ ਆ, ਪੁੱਛਦੇ ਆ, ਉਹ ਕੋਈ ਵਿਚਾਰਵਾਨ ਪਰਮੇਸ਼ਰ ਦੇ ਸਰੂਪ ਨੂੰ ਵਿਚਾਰਦੇ ਹਨ।
ਆਪੇ ਨਜ਼ਰ ਕਰੇ ਸੋ ਪਾਏ।
ਜਿਨ੍ਹਾਂ ਤੇ ਆਪ ਸਤਿਗੁਰਾਂ ਦੁਆਰਾ ਕਿਰਪਾ ਦ੍ਰਿਸ਼ਟੀ ਕਰਦਾ ਹੈ, ਸੋ ਉਸ ਪਰਮੇਸ਼ਰ ਨੂੰ ਪੁਰਖ ਪਾਉਂਦੇ ਹਨ।
ਆਪੇ ਮੇਲ ਮਿਲਾਈ ਹੈ।
ਆਪ ਹੀ ਸਤਸੰਗਤ ਦੇ ਮੇਲ ਵਿੱਚ ਗੁਰੂ ਸਾਹਿਬ ਜੀ ਮਿਲਾਉਣਾ ਕਰਦੇ ਹੈ। ਜਿਨ੍ਹਾਂ ਨੂੰ ਆਪ ਦੇ ਮੇਲ ਵਿੱਚ ਨਾਮ ਦੇ ਮੇਲ 'ਚ ਮੇਲਿਆ ਹੈ, ਉਹਨੂੰ ਆਪਣੇ ਸਰੂਪ ਦੇ ਮੇਲ 'ਚ ਮਿਲਾਉਣਾ ਕੀਤਾ ਹੈ ਪਿਆਰੇ।